ਇੱਕ ਗੱਲ ਕਰਾਂ ਥੋੜੀ ਜਿਹੀ, ਜੇ ਤੁਹਾਡੇ ਦਿਮਾਗ 'ਚ ਆ ਜੇ। ਪੋਲੀਓ ਕਈ ਪਿੰਡਾਂ ਦੇ ਵਿੱਚ ਕਿੰਨੇ ਲੋਕਾਂ ਨੂੰ ਹੁੰਦਾ ਸੀ? 20 ਨੂੰ, 50 ਨੂੰ, 100 ਨੂੰ ਪੋਲੀਓ ਹੁੰਦਾ ਸੀ। ਇੱਕ ਇੱਕ ਪਿੰਡ 'ਚ 5-7 ਬੰਦੇ ਪੋਲੀਓ ਦੇ ਹੁੰਦੇ ਹੀ ਸੀ। ਭਲਾ ਹੁਣ ਹੁੰਦੇ ਨੇ? ਹੁਣ ਨਹੀਂ ਨਾ ਹੁੰਦੇ। ਮੈਨੂੰ ਯਾਦ ਹੈ ਕਿ ਸਾਡੇ ਪਿੰਡ ਦੇ ਵਿੱਚ 10 ਪੋਲੀਓ ਵਾਲੇ ਬੱਚੇ ਸੀ। ਇੱਕ ਸਾਲ ਵਿੱਚ 10 ਬੱਚੇ ਜੰਮੇ ਸੀ ਪੋਲੀਓ ਦੇ। ਹੁਣ ਨਹੀਂ, ਹੁਣ ਕਿਉਂ ਨਹੀਂ ਭਲਾ? ਆ ਪੋਲੀਓ ਦੀਆਂ ਬੂੰਦਾਂ ਲੱਗ ਪਏ ਪਿਆਉਣ, ਇਲਾਜ ਕੱਢ ਲਿਆ। ਸਮੁੱਚਤਾ ਜਿਹੜੀ ਹੈ ਸਾਰਿਆਂ ਦਾ ਇਲਾਜ ਹੋ ਗਿਆ ਨਾ, ਸਾਰਿਆਂ ਦਾ ਹੀ ਹੋ ਗਿਆ। ਇਹ ਇਲਾਜ ਕੱਢਿਆ, ਸਾਰੇ ਭਾਰਤ ਵਿੱਚੋਂ ਪੋਲੀਓ ਖਤਮ ਹੋ ਗਿਆ। ਠੀਕ ਹੈ ਗੱਲ? ਅੱਛਾ ਹੁਣ ਸੋਚੋ ਵੀ ਇਹਦਾ ਵਿਚਾਰੇ ਨੇ ਕਿਹੜੇ ਮਾੜੇ ਕੰਮ ਪਿਛਲੇ ਜਨਮਾਂ ਦੇ ਕੀਤੇ, ਜੰਮਿਆ ਤੇ ਹੁਣ ਇਹਨੇ ਕਿਹੜੇ ਮਾੜੇ ਕੰਮ ਕਰਤੇ ਸੀ ਪਿਛਲੇ ਜਨਮਾਂ 'ਚ? ਕਹਿ ਦਿੰਦੇ ਨਾ ਪਿਛਲੇ ਜਨਮਾਂ 'ਚ ਰੱਬ ਨੇ ਕੁਝ ਨਹੀਂ ਸੀ ਕੀਤਾ, ਸਾਡਾ ਹੀ ਵਿਗੜਿਆ ਸਿਸਟਮ ਸੀ, ਆਪਾਂ ਹੀ ਸੁਧਾਰ ਲਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪੇਟ ਵਿੱਚ ਵੀ ਸੁਧਰਦਾ ਹੈ। ਜਿੱਦਣ ਸਾਡੇ ਦਿਮਾਗ 'ਚ ਆਈ, ਅਸੀਂ ਇਹਨਾਂ ਚੁਣੌਤੀਆਂ ਨੂੰ ਸਵੀਕਾਰ ਕੀਤਾ, ਸਾਡੇ ਬੰਦਿਆਂ ਨੇ ਕੰਮ ਕੀਤਾ, ਇਹਦੇ ਤੇ ਵਰਕ ਕੀਤਾ, ਇੱਕ ਨਾ ਇੱਕ ਦਿਨ ਲੱਭ ਲਿਆ ਹੱਲ ਇਹਦਾ। ਜਿੱਦਣ ਆਪਾਂ ਇਹ ਸਾਰੇ ਸਿਆਣੇ ਬਣ ਗਏ, ਆਪਾਂ ਸਿਆਣੇ ਬਣ ਜਾਂਗੇ, ਸਰਕਾਰਾਂ ਸਿਆਣੀਆਂ ਬਣ ਜਾਣਗੀਆਂ, ਰੋਡ ਜਿਹੜੇ ਨੇ ਸਾਰੇ ਦੇ ਸਾਰੇ ਸਹੀ ਬਣ ਜਾਣਗੇ, ਟ੍ਰੈਫਿਕ ਸਿਸਟਮ ਸਹੀ ਕਰ ਲਾਂਗੇ, ਐਕਸੀਡੈਂਟ ਵੀ ਖਤਮ ਹੋ ਜਾਣਗੇ। ਆ ਜਿਹੜੇ ਥਾਂ ਥਾਂ ਤੇ ਦੁਨੀਆ ਮਰੀ ਜਾਂਦੀ ਹੈ, ਇਹ ਵੀ ਨਹੀਂ ਮਰਨਗੇ। ਇਹ ਸਿਸਟਮ ਅਸੀਂ ਬਣਾਉਣਾ। ਜਦੋਂ ਇਦਾਂ ਕਰਦੇ ਆ ਨਾ ਅਸੀਂ, ਇਹ ਸੁਣੋ ਧਿਆਨ ਨਾਲ ਗੱਲ, ਜੇ ਤੁਹਾਡੇ ਨੁਕਤਾ ਦਿਮਾਗ 'ਚ ਆ ਜੇ ਕਿਤੇ। ਜਦੋਂ ਅਸੀਂ ਇਦਾਂ ਨਹੀਂ ਕਰਦੇ ਕਈ ਵਾਰੀ, ਜਦੋਂ ਆਪਾਂ ਐਕਸੀਡੈਂਟ ਵੇਖਦੇ ਆ ਕਿਤੇ, ਹਾਏ ਓਏ ਕਿੱਡਾ ਭੈੜਾ ਓਏ, ਭਿਆਨਕ, ਰੱਬ ਨੇ ਵੇਖੋ ਓਏ ਕੀ ਕਹਿਰ ਕਰਤਾ ਓਏ, ਇਦਾਂ ਨਾ ਕਿਹਾ ਕਰੋ, ਇਦਾਂ ਨਾ ਕਿਹਾ ਕਰੋ। ਇਹ ਕਹਿਰ ਅਸੀਂ ਠੀਕ ਕਰਨਾ ਸੀ, ਰੱਬ ਤੇ ਵੇਖ ਰਿਹਾ ਵੀ ਕਰਤਾ ਤੂੰ ਕੀ ਕਰਦਾ ਹੈ, ਤੁਸੀਂ ਕੀ ਕੀਤਾ ਹੈ। ਅਮਰੀਕਾ ਕੈਨੇਡਾ 'ਚ ਕੋਈ ਐਕਸੀਡੈਂਟ ਨਹੀਂ ਹੁੰਦਾ, ਉਹਨਾਂ ਨੇ ਸਿਸਟਮ ਠੀਕ ਕਰ ਲਿਆ, ਅਸੀਂ ਨਹੀਂ ਕੀਤਾ। ਤੁਸੀਂ ਕਹੋਗੇ ਵੀ ਅਸੀਂ ਕੀ ਕਰੀਏ ਯਾਰ, ਸੜਕਾਂ ਤੇ ਸਰਕਾਰ ਬਣਾਉਂਦੀ ਹੈ, ਸੜਕਾਂ ਸਹੀ ਬਣਾਵੇ, ਰੂਲ ਕੌਣ ਬਣਾਉਂਦਾ? ਸਰਕਾਰ ਬਣਾਉਂਦੀ ਹੈ, ਰੂਲ ਸਹੀ ਬਣਾਵੇ, ਪੜ੍ਹੇ ਲਿਖੇ ਬੰਦੇ ਆਉਣ ਸਰਕਾਰ ਵਿੱਚ, ਪੜ੍ਹੇ ਲਿਖੇ ਬੰਦੇ ਵਧੀਆ ਵਧੀਆ ਸਿਸਟਮ ਬਣਾਉਣ, ਕਾਨੂੰਨ ਬਣਾਉਣ। ਸਾਡਾ ਵਿੱਚ ਕੀ ਹੱਥ ਹੈ ਤੇ ਸਰਕਾਰ ਨੇ ਕਰਨਾ ਹੈ। ਹੁਣ ਮੈਨੂੰ ਤੁਸੀਂ ਜਵਾਬ ਦਿਓ, ਸਰਕਾਰ ਕੌਣ ਬਣਾਉਂਦਾ ਹੈ? ਗੱਲ ਆ ਗਈ ਨਾ ਸਾਡੇ ਤੇ, ਆਖੋ ਸਤਨਾਮ ਗੱਲ ਸਾਡੇ ਤੇ ਆ ਗਈ, ਸਾਡੇ ਤੇ ਗੱਲ ਆ ਗਈ ਕਿ ਨਾ ਆ ਗਈ?
ਵਾਹਿਗੁਰੂ।
ਜੇ ਤੁਸੀਂ ਪੋਲੀਓ ਖਤਮ ਕਰ ਸਕਦੇ ਹੋ, ਪਰ ਹਾਂ, ਬੈਕ ਦੇ ਉੱਤੇ ਤੇ ਆਪਾਂ ਇਹੀ ਕਹਾਂਗੇ, ਬੈਕ ਤੇ ਕੀ ਹੈ ਵੀ ਪਰਮਾਤਮਾ ਕਿਸੇ ਦੇ ਦਿਮਾਗ 'ਚ ਵਸ ਗਿਆ, ਉਹਨੇ ਬੂੰਦਾਂ ਤਿਆਰ ਕਰਤੀਆਂ, ਆਖੋ ਸਤਨਾਮ। ਕਾਢਾਂ ਕੱਢ ਲਈਆਂ, ਬੈਕ ਦੇ ਉੱਤੇ ਤੇ ਸਭ ਦੇ ਉੱਤੇ ਪਰਮਾਤਮਾ ਹੀ ਹੈ, ਬੈਕ ਤੇ ਤੇ ਪਰਮਾਤਮਾ ਹੀ ਹੈ। ਪਰ ਕਿਸੇ ਨੇ ਤੇ ਹਿੰਮਤ ਕੀਤੀ, ਕਿਸੇ ਦੇ ਦਿਮਾਗ 'ਚ ਆਇਆ ਵੀ ਯਾਰ ਪੋਲੀਓ ਖਤਮ ਕਰਨਾ ਤੇ ਕਰਤਾ। ਕਿਸੇ ਦੇ ਦਿਮਾਗ 'ਚ ਆ ਜੇ ਐਕਸੀਡੈਂਟ ਨਹੀਂ ਹੋਣੇ ਚਾਹੀਦੇ, ਰੂਲ ਬਣਾਉਣੇ ਨੇ। ਜਿੱਦਣ ਭਾਰਤ ਦੇ ਲੋਕਾਂ ਦੇ ਦਿਮਾਗ 'ਚ ਆ ਗਿਆ, ਕੋਈ ਨਾ ਕੋਈ ਰੂਲ ਲੀਡਰ ਬਣਾ ਦੇਣਗੇ। ਅਮਰੀਕਾ ਕੈਨੇਡਾ 'ਚ ਐਕਸੀਡੈਂਟ ਨਹੀਂ ਹੁੰਦੇ, ਇੱਥੇ ਹੋ ਰਹੇ ਆ। ਇਦਾਂ ਹੀ ਕਦੇ ਨਾ ਕਦੇ ਐਕਸੀਡੈਂਟ ਹੋਣੋਂ ਵੀ ਹਟ ਜਾਣਗੇ, ਜਿਵੇਂ ਹੁਣ ਪੋਲੀਓ ਖਤਮ ਹੋ ਗਿਆ। ਇਦਾਂ ਹੀ ਕਦੇ ਕੋਹੜ ਹੁੰਦਾ ਸੀ, ਹੁਣ ਕੋਹੜ ਖਤਮ ਹੋ ਗਿਆ, ਇੱਕੋ ਹੀ ਕੋਹੜ ਦਾ ਰੂਪ ਰਹਿ ਗਿਆ, ਤਕਰੀਬਨ ਬਹੁਤਾ ਖਤਮ ਹੋ ਗਿਆ। ਆ ਫਲਵੈਰੀ ਹੁੰਦੀ ਹੈ ਬਹੁਤੀ, ਫਲਵੈਰੀ ਵੀ ਕੋਹੜ ਦਾ ਹੀ ਇੱਕ ਰੂਪ ਹੈ, ਇਹ ਵੀ ਚਮੜੀ ਦਾ ਕੋਹੜ ਹੀ ਹੈ। ਇੱਕ ਇੱਕ ਰਹਿ ਗਿਆ, ਬਾਕੀ ਖਤਮ ਹੋ ਗਿਆ ਸਾਰਾ। ਇਲਾਜ ਆ ਗਏ। ਇਦਾਂ ਹੀ ਕਦੇ ਨਾ ਕਦੇ ਕੈਂਸਰ ਦਾ ਵੀ ਆ ਜਾਊ, ਇਦਾਂ ਹੀ ਹੈ। ਹੁਣ ਰੱਬ ਮਾਰਦਾ ਹੈ ਨਾ, ਤੁਹਾਨੂੰ ਇਹ ਸਿਸਟਮ ਨੂੰ ਬਦਲਣਾ ਪੈਣਾ ਹੈ। ਬੈਕ ਦੇ ਉੱਤੇ ਸਭ ਕੁਝ ਪਰਮਾਤਮਾ ਦੇ ਹੱਥ ਹੈ, ਬੈਕ ਤੇ ਪਰਮਾਤਮਾ ਹੈ, ਪਰ ਅਗਲੀ ਡਿਊਟੀ ਤੁਸੀਂ ਸਾਰੇ ਸਹੀ ਨਿਭਾਓਗੇ ਤੇ ਇਹ ਸਿਸਟਮ ਨੂੰ ਸੋਹਣਾ ਬਣਾਇਆ ਜਾ ਸਕਦਾ ਹੈ। ਅਸੀਂ ਬਦਲ ਸਕਦੇ ਹਾਂ ਉਹਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ, ਸਾਡੀ ਕੋਈ ਸਮਰੱਥਾ ਨਹੀਂ, ਉਹਦੀ ਕਿਰਪਾ ਨਾਲ ਚੇਂਜ ਕਰਨ ਵਾਸਤੇ ਉੱਦਮ ਕਰਨਾ ਚਾਹੀਦਾ ਹੈ। ਤੁਸੀਂ ਹੁਣ ਫੇਰ ਇਹਨੂੰ ਹੋਰ ਖੋਲ੍ਹਦੇ ਆ ਇੱਕ ਮਿੰਟ ਲਈ, ਗੱਲ ਸਮਝ ਲਿਓ। ਆਪਾਂ ਕੀ ਕਰਦੇ ਆ, ਆਪਾਂ ਹੱਥ ਤੇ ਹੱਥ ਧਰ ਕੇ ਵੇਖਦੇ ਆ ਵੀ ਲਓ ਜੀ ਐਕਸੀਡੈਂਟ ਹੋ ਗਿਆ, ਬੱਚਿਆਂ ਦੀ ਵੈਨ ਦਾ ਐਕਸੀਡੈਂਟ ਹੋ ਗਿਆ, ਬੱਚਾ ਮਰ ਗਿਆ। ਆਪਾਂ ਤੇ ਇਦਾਂ ਦੇ ਲੋਕ ਆ। ਜਿਵੇਂ ਪਿੱਛੇ ਜਿਹੇ ਇੱਕ ਐਕਸੀਡੈਂਟ ਹੋਇਆ ਨਾ ਵੀ ਬੱਚਾ ਬੁੜਕ ਕੇ ਉਹ ਜਾ ਪਿਆ, ਬੀਬੀ ਦੇ ਪੇਟ ਵਿੱਚ ਬੱਚਾ ਸੀ। ਜਦੋਂ ਐਕਸੀਡੈਂਟ ਹੋਇਆ ਨਾ, ਬੱਚਾ ਉਹ ਡਿੱਗਿਆ ਜਾ ਕੇ, ਮਾਂ ਵੀ ਮਰ ਗਈ, ਬੱਚਾ ਤੇ ਮਰਨਾ ਹੀ ਸੀ, ਮਰ ਗਿਆ। ਆਪਾਂ ਹੱਥ ਤੇ ਹੱਥ ਧਰ ਕੇ ਵੇਖਦੇ ਆ ਵੀ ਬਹੁਤ ਮਾੜਾ, ਬਸ ਐ ਗੱਲਾਂ ਜੀਆਂ ਕਰਕੇ ਚੁੱਪ ਕਰ ਜਾਂਦੇ ਆ। ਬਾਹਰਲੇ ਦੇਸ਼ ਵਿੱਚ ਕਹਿੰਦੇ ਇੱਕ ਜਗ੍ਹਾ ਐਕਸੀਡੈਂਟ ਹੋਇਆ ਕਿਸੇ ਦੇ ਪੁੱਤ ਦਾ, ਬੱਚਾ ਮਰ ਗਿਆ। ਸਕੂਲ ਵੈਨ ਸੀ, ਜਦੋਂ ਸਕੂਲ ਵੈਨ ਦਾ ਬੱਚਾ ਮਰ ਗਿਆ, ਜਦੋਂ ਬੱਚਾ ਉਤਰ ਕੇ ਵੈਨ ਚੋਂ ਨਿਕਲ ਕੇ ਜਾਣ ਲੱਗਿਆ, ਅੱਗੋਂ ਗੱਡੀ ਬਹੁਤ ਤੇਜ਼ ਆ ਗਈ, ਬੱਚਾ ਮਰ ਗਿਆ। ਮੈਨੂੰ ਇਹ ਭੁੱਲਦੀ ਹੈ ਗੱਲ ਵੀ ਅਮਰੀਕਾ ਦੀ ਹੈ ਜਾਂ ਕੈਨੇਡਾ ਦੀ ਹੈ, ਇਹਨਾਂ ਦੋਨਾਂ ਦੇਸ਼ਾਂ ਚੋਂ, ਕਿਉਂਕਿ ਚੰਗੀ ਤਰ੍ਹਾਂ ਸੁਣੀ ਹੋਈ ਹੈ, ਪਰ ਇਹ ਦਿਮਾਗ ਚੋਂ ਨਿਕਲ ਗਈ। ਉੱਥੇ ਉਹ ਜਿਹੜਾ ਪਿਓ ਸੀ ਉਹ ਸਾਡੇ ਵਰਗਾ ਨਹੀਂ ਸੀ ਵੀ ਰੋ ਕੇ ਤੇ ਗੱਲ ਖਤਮ ਹੋ ਗਈ। ਉਹਨੇ ਨਾ ਜਨੂਨ ਰੱਖਿਆ ਅੰਦਰ, ਉਹ ਰੋਇਆ ਨਹੀਂ। ਪੈਸ਼ਨ ਹੁੰਦਾ ਅੰਦਰ, ਇੱਕ ਸਪਿਰਿਟ ਬਣ ਗਿਆ। ਉਹ ਕਹਿੰਦਾ ਯਾਰ ਹੁਣ ਮੇਰਾ ਤੇ ਮਰ ਗਿਆ, ਕਿਸੇ ਹੋਰ ਦਾ ਨਾ ਮਰੇ।
ਉਹਨੇ ਸਿਸਟਮ ਬਣਾਇਆ। ਉਹ ਕੀ ਕੀਤਾ? ਉਹਨੇ 2 ਬੰਦੇ ਜੋੜੇ, 10 ਜੋੜੇ, 20 ਜੋੜੇ, 50 ਜੋੜੇ, 5000 ਬੰਦਾ। ਉਹਨਾਂ ਨੇ ਰੌਲਾ ਪਾਇਆ, ਸਰਕਾਰ ਨੂੰ ਸੁਣਨੀ ਪੈ ਗਈ, ਬੰਦਾ ਗੱਲ ਕੀ ਕਰਦਾ ਸੁਣੋ। ਉਹਨੇ ਆਪਣੇ ਪੁੱਤ ਦਾ ਕਹਿੰਦੇ ਆਹ ਵੇਖੋ ਮੇਰਾ ਬੱਚਾ ਮਰਿਆ। ਕਹਿੰਦੇ ਚਾਹੀਦਾ ਕੀ? ਕਹਿੰਦੇ ਕਾਨੂੰਨ ਬਣਾਓ। ਕਹਿੰਦੇ ਕੀ? ਵੀ ਜਦੋਂ ਸਕੂਲ ਵੈਨ ਖੜੇਗੀ ਨਾਲ ਦੀ ਨਾਲ ਸਟਾਪ ਸਾਈਨ ਆਏਗਾ ਬਾਹਰ, ਐਦਾਂ ਡਰਾਈਵਰ ਸਟਾਪ ਐਦਾਂ ਰੱਖ ਦੇਗਾ ਜਾ ਕੇ। ਜਦੋਂ ਉਹਨੇ ਰੱਖਤਾ ਨਾ ਵੀ ਸਟਾਪ ਸਾਈਨ, ਸਾਰੀਆਂ ਗੱਡੀਆਂ ਖੜ ਜਾਣਗੀਆਂ ਵੀ ਸਟਾਪ ਲੱਗ ਗਿਆ। ਗੱਡੀ ਖੜ ਗਈ, ਸਭ ਗੱਡੀਆਂ ਖੜਨਗੀਆਂ, ਜਿੰਨੀ ਮਰਜ਼ੀ ਤੇਜ਼ ਆਉਂਦੀ ਹੋਵੇ, ਜਿੰਨੀ ਮਰਜ਼ੀ ਕਿਸੇ ਨੂੰ ਮਜਬੂਰੀ ਹੋਵੇ, ਗੱਡੀਆਂ ਖੜ ਗਈਆਂ। ਸਾਰੇ ਬੱਚੇ ਵੈਨ ਚੋਂ ਉਤਰਨਗੇ, ਸਾਰੇ ਬੱਚੇ ਚਲੇ ਜਾਣਗੇ। ਫਿਰ ਡਰਾਈਵਰ ਸਟਾਪ ਸਾਈਨ ਚੱਕੇਗਾ, ਗੱਡੀ ਤੁਰੇਗੀ, ਫਿਰ ਟ੍ਰੈਫਿਕ ਤੁਰੇਗੀ, ਨਹੀਂ ਤੇ ਤੁਰੇਗੀ ਨਹੀਂ। ਉਹ ਇੱਕ ਬੰਦੇ ਦਾ ਪੁੱਤ ਮਰਿਆ, ਉਹਨੇ ਉਸ ਚੀਜ਼ ਨੂੰ ਖਹਿੜਾ ਨਹੀਂ ਛੱਡਿਆ, ਕਾਨੂੰਨ ਬਣਾ ਕੇ ਛੱਡਿਆ। ਲੈ ਹੁਣ ਕੀ ਹੁੰਦਾ ਹੈ? ਹੁਣ ਜਦੋਂ ਵੈਨ ਆਏਗੀ, ਸਟਾਪ ਸਾਈਨ ਬਾਹਰ ਆ ਜਾਏਗਾ, ਸਭ ਗੱਡੀਆਂ ਖੜ ਜਾਂਦੀਆਂ ਨੇ, ਆਰਾਮ ਨਾਲ ਬੱਚੇ ਗੱਡੀਆਂ ਚੋਂ ਨਿਕਲਦੇ ਆ, ਆਪੋ ਆਪਣੇ ਘਰੋਂ ਘਰੀ ਜਾਂਦੇ ਆ। ਇੱਕ ਦਾ ਤੇ ਮਰ ਗਿਆ, ਮੁੜ ਕੇ ਨਹੀਂ ਕਿਸੇ ਦਾ ਮਰਿਆ। ਆਖੋ ਸਤਨਾਮ ਹੁਣ ਇਹਨੂੰ ਕੀ ਕਹੋਗੇ?
ਸ੍ਰੀ ਵਾਹਿਗੁਰੂ।
ਪਰਮਾਤਮਾ ਦੀ ਕਿਰਪਾ ਨਾਲ ਸਿਆਣੇ ਬੰਦਿਆਂ ਨੇ ਸੋਹਣਾ ਸਿਸਟਮ ਬਣਾ ਲਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਦਾਂ ਹੀ ਬਦਲੋਗੇ? ਹੁਣ ਹੱਥ ਤੇ ਹੱਥ ਧਰ ਕੇ ਰੋਵੋ ਬਹਿ ਕੇ ਵੀ ਹਾਏ ਓਏ ਐਕਸੀਡੈਂਟ ਹੋ ਗਿਆ ਓਏ, ਬਦਲੋਗੇ ਕਿਵੇਂ? ਸਿਸਟਮ ਬਦਲੇਗਾ ਕਿਵੇਂ? ਇਹਦੇ ਵਾਸਤੇ ਕਿਉਂ ਨਹੀਂ ਕੰਮ ਕਰਦੇ ਆਪਾਂ? ਗੋਰਿਆਂ ਦੇ ਵਿੱਚ ਇਹ ਚੀਜ਼ ਹੈ, ਸਾਡੇ 'ਚ ਹੈ ਨਹੀਂ। ਆਪਾਂ ਤੇ ਇਦਾਂ ਵੀ ਹਾਏ, ਜਾਂ ਹੁਣ ਆਪਣੇ ਵਰਗੇ ਵੀ ਇਦਾਂ ਰੋਜ਼ ਪੋਲੀਓ ਹੁੰਦਾ ਜੀ, ਬਹੁਤ ਮਾੜਾ ਹੈ ਜੀ, ਰੱਬ ਵੇਖੋ ਜੀ, ਆਏ ਓਏ ਰੱਬ ਨੇ ਕੀ ਕਰਤਾ ਇੱਥੇ, ਆ ਰੱਬ ਨੇ ਵਿਚਾਰੇ ਅਪਾਹਜ ਪੈਦਾ ਕਰਤੇ, ਅਪਾਹਜ ਇਹਨਾਂ ਬੱਚਿਆਂ ਨੇ ਕਿਹੜਾ ਮਾੜਾ ਕੰਮ ਕੀਤਾ ਸੀ। ਇਦਾਂ ਨਹੀਂ ਗੱਲ ਬਣਦੀ, ਸੋਚਣਾ ਪੈਣਾ। ਮਾਲਕ ਕੁਛ ਨਹੀਂ ਕਰਦਾ, ਉਹਨੇ ਤੇ ਤੇਰਾ ਦਿਮਾਗ ਦਿੱਤਾ, ਤੈਨੂੰ ਇਹ ਸਿਸਟਮ ਨੂੰ ਠੀਕ ਕਰਨਾ ਪੈਣਾ ਹੈ। ਬਣ ਜੂਗਾ ਸੋਹਣਾ, ਬਣਾਓ ਬਣਾਓ, ਅਕਲ ਲਓ ਗੁਰੂ ਤੋਂ, ਪਰਮਾਤਮਾ ਦੀ ਕਿਰਪਾ ਨਾਲ ਬਣਾਓ। ਹੱਥ ਤੇ ਹੱਥ ਧਰ ਕੇ ਬੈਠੇ ਰਹਾਂਗੇ, ਕੱਖ ਨਹੀਂ ਬਣਨਾ। ਇਸ ਗੱਲ ਨੂੰ ਸਮਝੋ ਭਾਈ।